ਪਿਛਲੇ ਦਿਨੀ ਸ਼੍ਰੀ ਗੁਰੂ ਨਾਨਕ Hospital ਅੰਮ੍ਰਿਤਸਰ ਤੋਂ ਬੱਚਾ ਚੋਰੀ ਕਰਕੇ ਭੱਜੀ ਔਰਤ ਚੜ੍ਹ ਗਈ ਪੁਲਿਸ ਅੜਿੱਕੇ। ਅੰਮ੍ਰਿਤਸਰ ਤੋਂ ਲੁਧਿਆਣਾ ਬੱਚਾ ਚੋਰੀ ਕਰਕੇ ਲੈ ਕੇ ਆਈ ਔਰਤ ਨੂੰ ਲੁਧਿਆਣਾ ਬਸੰਤ ਚੌਂਕੀ ਦੀ ਪੁਲਿਸ ਨੇ ਕੀਤਾ ਕਾਬੂ। ਸਾਂਝੇ ਆਪਰੇਸ਼ਨ ਦੌਰਾਨ ਔਰਤ ਦਾ ਸਾਥੀ ਵੀ ਚੜਿਆ ਪੁਲਿਸ ਅੜਿੱਕੇ। ਖੁਸ਼ੀ ਦੀ ਗੱਲ ਇਹ ਹੈ ਕਿ ਬੱਚਾ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਹੈ। ਬੱਚੇ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਪੁੱਜਾ। ਔਰਤ ਦੇ ਪਤੀ ਨੇ ਦੱਸਿਆ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਮੇਰੀ ਘਰਵਾਲੀ ਨੂੰ ਪਤਾ ਹੋਊਗਾ, ਜਦਕਿ ਉਹ ਦਸ ਦਿਨ ਉਸੇ ਔਰਤ ਦੇ ਬੱਚੇ ਨਾਲ ਰਹਿ ਰਿਹਾ ਸੀ। ਲੁਧਿਆਣਾ ਬਸੰਤ ਚੌਂਕੀ ਦੇ ਇੰਚਾਰਜ ਨੇ ਦੱਸਿਆ ਕਿ ਸਾਨੂੰ ਸੂਹ ਮਿਲੀ ਸੀ ਕਿ ਸਾਡੇ ਇਲਾਕੇ ਦੇ ਵਿੱਚ ਇਹ ਔਰਤ ਰਹਿ ਰਹੀ ਹੈ। ਅਸੀਂ ਸਵੇਰ ਤੋਂ ਹੀ ਇਸ ਔਰਤ ਦੇ ਮਗਰ ਸਾਦੀ ਵਰਦੀ ਵਿੱਚ ਲੱਗੇ ਹੋਏ ਸੀ ਤੇ ਮਿਹਨਤ ਨੇ ਰੰਗ ਲਿਆਂਦਾ। ਅਸੀਂ ਬੱਚੇ ਨੂੰ ਸਹੀ ਸਲਾਮਤ ਬਰਾਮਦ ਕੀਤਾ। ਚੌਂਕੀ ਇੰਚਾਰਜ ਨੇ ਦੱਸਿਆ ਕਿ ਐਫ ਆਈ ਆਰ ਪਹਿਲਾਂ ਹੀ ਅੰਮ੍ਰਿਤਸਰ ਦਰਜ ਹੋ ਚੁੱਕੀ ਹੈ। ਪੱਤਰਕਾਰਾਂ ਵੱਲੋਂ ਫਿਰੌਤੀ ਦੀ ਘਟਨਾ ਦਾ ਸਵਾਲ ਪੁੱਛੇ ਜਾਣ ਤੇ ਚੌਂਕੀ ਇੰਚਾਰਜ ਨੇ ਆਖਿਆ ਕਿ ਤਫਤੀਸ਼ ਵਿੱਚ ਸਭ ਕੁਝ ਸਾਹਮਣੇ ਆ ਜਾਵੇਗਾ। ਸੋਸ਼ਲ ਮੀਡੀਆ ਦੀ ਤਾਕਤ ਇੱਕ ਵਾਰੀ ਫਿਰ ਰੰਗ ਲਿਆਈ। ਦਸ ਅਕਤੂਬਰ ਨੂੰ ਬੀਬੀਸੀ International Radio ਦੀ ਖਬਰ, ਜਿਸ ਨੂੰ ਸਰੋਤਿਆਂ ਨੇ ਕਾਫੀ ਸ਼ੇਅਰ ਕੀਤਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਇੱਕ ਨਵ ਜੰਮੇ ਬੱਚੇ ਨੂੰ ਆਪਣੀ ਮਾਂ ਨਾਲ ਮਿਲਾਉਣ ਦਾ ਪੁੰਨ ਖੱਟਿਆ। ਆਓ ਦੇਖਦੇ ਹਾਂ ਬੱਚਾ ਚੋਰਨੀ ਨੂੰ ਅਰੈਸਟ ਵੇਲੇ ਦੀਆਂ ਕੁਝ ਤਸਵੀਰਾਂ ਜਿਹੜੀਆਂ ਹੈਗੀਆਂ। ਤੁਸੀਂ ਦੇਖ ਕੇ ਕਮੈਂਟ ਜ਼ਰੂਰ ਕਰਨੇ ਕਿ ਇਸ ਬੱਚਾ ਚੋਰਨੀ ਬਾਰੇ ਆਪਣੇ ਵਿਚਾਰ ਜ਼ਰੂਰ ਦੇਣੇ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ।
ਕੀ ਤੇਰਾ?
ਭਾਜੀ, ਮੇਰਾ ਨਾਮ ਬੰਟੀ।
ਕਿੱਥੇ ਰਹਿਣਾ?
ਭਾਜੀ, ਵੈਸੇ ਤਾਂ ਕਲਾਨੌਰ ਦਾ ਰਹਿਣ ਵਾਲਾ ਮੈਂ।
ਤੇ ਜਿਹੜਾ ਤੇਰੇ ਤੇ ਐਲੀਗੇਸ਼ਨ ਲੱਗਾ ਹੈ ਕਿ ਮਤਲਬ ਤੂੰ ਬੱਚਾ ਕਿਡਨੈਪ ਕਰਕੇ ਆਇਆ ਅੰਮ੍ਰਿਤਸਰ ਤੋਂ, ਕੀ ਮਾਮਲਾ ਪੂਰਾ?
ਭਾਜੀ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਮੇਰੀ ਮਿਸਿਸ ਨੂੰ ਪਤਾ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ।
ਅੱਛਾ, ਤੇਰੀ ਮਿਸਿਸ ਨੇ ਤੇਰੀ ਮਿਸਿਸ ਨੂੰ ਪਤਾ?
ਭਾਜੀ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਕਿਉਂਕਿ ਮੈਂ
ਉਹ ਜਿਹੜਾ ਬੱਚਾ ਤੇਰੀ ਅ, ਮਿਸਿਸ ਉਹ ਮਿਸਿਸ ਹੈ ਤੇਰੀ?
ਹਾਂਜੀ।
ਬੱਚਾ ਅ, ਮਤਲਬ ਕਿਹੜਾ ਉਹ? ਕਿੰਨਾ ਬੱਚਾ ਉਹ?
ਹਾਂਜੀ।
ਹੈਂ?
ਇਹ ਨਹੀਂ ਜੇ ਮੈਨੂੰ ਗੱਲ ਦਾ ਪਤਾ ਕਿਉਂਕਿ ਮੇਰੀ ਗੱਲ ਭਾਜੀ, ਇਸ ਗੱਲ ਦਾ ਨਹੀਂ ਜੇ ਮੈਨੂੰ ਪਤਾ। ਸੋ ਮੈਂ ਸੱਚ ਬੋਲ ਰਿਹਾ, ਉਹਨਾਂ ਨੂੰ ਪੁੱਛ ਲਓ ਕਿਉਂਕਿ ਜਿਹੜੀ ਵੀ ਗੱਲ ਦਾ ਮੈਨੂੰ ਪਤਾ ਮੈਂ ਤੁਹਾਨੂੰ ਦੱਸਤਾ।
ਬੱਚਾ ਹੁਣ ਬੱਸ ਚੜ੍ਹ ਕੇ ਅੰਮ੍ਰਿਤਸਰ ਤੋਂ ਆਏ ਹੋ?
ਨਹੀਂ, ਆਪਾਂ ਚਰਚ ਗਏ ਸੀ ਖਾਂਬੜਾ, ਚਰਚ ਗਏ ਸੀ, ਚਰਚ ਗਏ ਸੀ ਖਾਂਬੜਾ।
ਚਰਚ ਗਏ ਸੀ?
ਹਾਂਜੀ।
ਇਹ
ਚਰਚ ਗਏ ਸੀ ਖਾਂਬੜਾ, ਚਰਚ ਗਏ ਸੀ, ਚਰਚ ਗਏ ਸੀ ਖਾਂਬੜਾ।
ਚਰਚ ਗਏ ਸੀ?
ਹਾਂਜੀ।
ਇਹ ਤੁਸੀਂ ਇਹ ਕੰਮ ਕਰਦੇ ਹੋ?
ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ, ਮੇਰੀ ਗੱਲ ਦਾ ਵਾਈਫ ਨੂੰ
ਕਿੰਨੇ ਦਿੱਤਾ ਸੀ ਤੁਹਾਨੂੰ ਬੱਚਾ?
ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਕਿੰਨੇ ਬੰਦੇ ਦਾ ਗੈਂਗ ਹੈ?
ਇਸ ਕੇਸ ਨੂੰ ਹੱਲ ਕਰਕੇ ਪੁਲਿਸ ਨੇ ਆਪਣਾ ਫਰਜ਼ ਵੀ ਪੂਰਾ ਕੀਤਾ ਤੇ ਪੁੰਨ ਵੀ ਖੱਟਿਆ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਦੀ ਜ਼ਬਾਨੀ, ਕਿੰਨੀ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ।
ਮੈਂ ਸ਼ਿੰਗਾਰਾ ਸਿੰਘ ਐਸਆਈ।
ਅਸਲ ਜਿਹੜਾ ਫੜੇ ਜੇ, ਕੀ ਮਾਮਲਾ ਜੀ ਪੂਰਾ?
ਬੱਚਾ ਗੈਂਗ ਫੜਿਆ ਗਿਆ, ਕਿਹੜੇ ਥਾਣੇ ਵੱਲੋਂ ਸੀ ਪੁਲਿਸ ਆਈ ਸੀ?
ਇਹ ਬਸੰਤ ਪਾਰਕ ਸਾਡੀ ਚੌਂਕੀ ਆ, ਅ, ਸਦਰ ਸਦਰ ਦੀ ਆ।
ਹਾਂਜੀ।
ਉੱਥੋਂ ਆਈ ਸੀਗਾ, ਉਹ ਪਿੱਛੇ ਲੱਗੀ ਟੀਮ ਉਹਨਾਂ ਦੀ ਤੇ ਉਹਨਾਂ ਨੇ ਇੱਥੇ ਉਹਨਾਂ ਦੇ ਪਿੱਛੇ ਆ ਕੇ ਇੱਥੋਂ ਰਾਉਂਡ ਅਪ ਗੱਡੀ ਕਰ ਲਈ ਆ। ਸਵਿਫਟ ਕਾਰ ਸੀਗਾ ਜਿਹੜੀ ਰਾਉਂਡ ਅਪ ਕੀਤੀ ਆ ਤੇ ਉਹਦੇ ਵਿੱਚ ਇੱਕ ਲੇਡੀ ਸੀਗਾ ਤੇ ਇੱਕ ਆਪਣੇ ਆਦਮੀ ਆ ਨਾਲ ਜਿਹੜਾ, ਉਹਦੀ ਵੀਡੀਓ ਵੀ ਉਦੋਂ ਦੀ ਵਾਇਰਲ ਹੋਈ ਆ ਜਿਹਦੇ ਵਿੱਚ ਉਹ ਦੋਨੇ ਜਣੇ ਆ ਰਹੇ ਆ ਵਿੱਚ। ਉਹ ਬੱਚਾ ਥੋੜੇ ਦਿਨਾਂ ਦਾ ਤਾਂ ਮੈਨੂੰ ਤਾਂ ਦਸ ਪੰਦਰਾਂ ਦਿਨ ਦਾ।
ਤੇ ਸਰ, ਬੱਚਾ ਸਹੀ ਸਲਾਮਤ ਹੈ?
ਬਿਲਕੁਲ ਠੀਕ ਹੈ ਬੱਚਾ ਜੀ।
ਸਰ, ਗੱਲ ਕਰੀਏ ਨਾ ਬੱਚਾ ਅ, ਮਤਲਬ ਜਿਵੇਂ ਇੰਚਾਰਜ ਸਾਹਿਬ ਨੇ ਦੱਸਿਆ ਸੀਗਾ ਕਿਡਨੈਪ ਕੀਤਾ ਹੈ। ਇਹ ਸਰ ਮਤਲਬ ਕਿ ਕੋਈ ਡਿਮਾਂਡ ਫਰੋਤੀ ਦੀ ਮੰਗ ਵੀ ਕੀਤੀ ਕਿਸੇ ਪਰਿਵਾਰ ਤੋਂ?
ਇਹਦੇ ਬਾਰੇ ਅਜੇ ਸਾਨੂੰ ਜਾਣਕਾਰੀ ਨਹੀਂ ਹੈਗੀ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂ ਸਾਰਾ।
ਤੇ ਸਰ, ਇਹਨਾਂ ਨੇ ਆਪਣੇ ਕੋਲ ਰੱਖਿਆ ਸੀ, ਅੱਗੇ ਸੇਲ ਕਰਨੀ ਹੈ?
ਨਹੀਂ, ਇਹਨਾਂ ਦੇ ਕੋਲ ਸੀਗਾ ਜੇ, ਉਹ ਤਾਂ ਇਨਵੈਸਟੀਗੇਸ਼ਨ ਸਾਰਾ ਅੱਗੇ ਆ ਜਾਊਗਾ ਨਾ, ਕੱਲ੍ਹ ਨੂੰ ਤੁਹਾਡੇ ਨਿਊਜ਼ ਦੇ ਵਿੱਚ ਆ ਜਾਊਗਾ ਜਿਹੜੀ ਵੀ ਅ, ਇਹਨਾਂ ਨੇ ਕੀਤਾ ਜੋ ਕੰਮ।
Thank you.
ਪੂਰਾ ਕਦੋਂ ਦੀ ਘਟਨਾ ਜੀ ਹੈ?
ਇਹ ਅੰਮ੍ਰਿਤਸਰ ਸਾਹਿਬ ਤੋਂ ਗੁਰੂ ਨਾਨਕ ਹਸਪੀਟਲ ਤੋਂ ਬੱਚੇ ਨੂੰ ਕਿਡਨੈਪ ਕੀਤਾ ਸੀ। ਸਾਡੇ ਏਰੀਏ 'ਚ ਪਤਾ ਲੱਗਾ ਕਿ ਇੱਥੇ ਲੁਕ ਛਿਪ ਕੇ ਰਹਿ ਰਹੀ ਹੈ। ਅਸੀਂ ਸਵੇਰ ਦੇ ਹੀ ਲੱਗੇ ਹੋਏ ਆ ਇਹਦੇ ਮਗਰ, ਹੁਣ ਇਹ ਕਾਬੂ ਆ ਗਈ ਆ, ਮੰਨ ਵੀ ਗਈ ਕਿ ਅਸੀਂ ਚੋਰੀ ਕੀਤਾ ਹੈ।
ਤੇ ਸਰ, ਕਿਡਨੈਪ ਕਦੋਂ ਕੀਤਾ ਸੀ ਬੱਚੇ ਨੂੰ?
ਕਿਡਨੈਪ ਕੀਤਾ ਅੰਮ੍ਰਿਤਸਰ ਤੋਂ ਪਰਸੋਂ। ਕਦੋਂ ਕੀਤਾ ਸੀ? ਤੇਰਾਂ ਤਰੀਕ ਨੂੰ,
ਆਏ ਨੂੰ ਫੜ ਕੇ ਰੱਖੇ।
ਤੇਰਾਂ ਤਰੀਕ ਨੂੰ, ਤੇਰਾਂ ਚੌਦਾਂ ਤਰੀਕ ਨੂੰ ਕਿਡਨੈਪ ਕਰਕੇ ਲਿਆਏ ਸੀ ਇਹ।
ਅੱਛਾ ਜੀ,
ਇਹ ਉਹਦਾ ਨਾਲ ਇਹ ਬੰਦਾ ਜਿਹੜਾ ਨਾਲ ਹੈਗਾ ਇਹਦੇ।
ਹਾਂਜੀ।
ਮੈਂ ਬਸੰਤ ਚੌਂਕੀ ਇੰਚਾਰਜ ਲੱਗਿਆ ਉੱਥੇ। ਉਹ ਸਾਡੇ ਏਰੀਏ 'ਚ ਲੁਕ ਛਿਪ ਕੇ ਰਹਿ ਰਹੇ ਸੀ। ਉਹਨਾਂ ਨੂੰ ਪਤਾ ਲੱਗਾ ਕਿ ਜਲੰਧਰ ਗਈ ਸੀ, ਪਤਾ ਨਹੀਂ ਕੀ ਕਰਨ ਗਈ ਸੀ।
ਸਰ, ਇਹ ਬੱਚਾ ਚੋਰੀ ਕਿੱਥੋਂ ਕੀਤਾ ਸੀ ਇਹਨਾਂ ਨੇ?
ਹੁਣ ਆ- ਅੰਮ੍ਰਿਤਸਰ ਅ, ਗੁਰੂ ਨਾਨਕ ਹਸਪੀਟਲ ਤੋਂ
ਤੇ ਸਰ, ਕੀ ਕਾਰਵਾਈ ਕੀਤੀ ਜਾਏਗੀ ਹੁਣ ਦੋਵਾਂ ਤੇ?
ਪਰਚਾ ਹੋਇਆ ਹੋਇਆ ਤੇ ਕਿਡਨੈਪਿੰਗ ਦਾ ਪਰਚਾ ਹੋਇਆ, ਕਿਡਨੈਪਿੰਗ ਦਾ
ਅੱਛਾ, ਹੋਇਆ ਹੈ। ਕਿਹੜਾ ਮਾਮਲਾ ਜੀ? ਓਕੇ।
ਇਹ ਬੱਚਾ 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 ਬਰਾਮਦ ਕਰ ਲਿਆ ਜੀ?
ਪਰਚਾ ਹੋਇਆ ਇੱਥੇ। ਕਰ ਲਿਆ ਜੀ। ਆਹ ਬੱਚਾ ਦੇਖੋ ਆ।
ਕਿੰਨੇ ਦਿਨ ਕਿੰਨੇ ਦਿਨਾਂ ਬਾਅਦ ਬੱਚਾ ਬਰਾਮਦ ਹੋਇਆ ਜੀ?
ਦਸ ਦਿਨ ਬਾਅਦ, ਦਸ ਦਿਨ ਬਾਅਦ, ਅੱਠ ਜਾਂ ਦਸ ਦਿਨ ਬਾਅਦ। ਰੱਖਣਾ ਹੀ ਕਹਿੰਦੇ ਆਪਣੇ ਕੋਲ, ਬੱਚਾ ਨਹੀਂ ਆ।
ਮੈਡਮ, ਤੁਸੀਂ ਇਹ ਬੱਚਾ ਚੱਕਿਆ ਜੀ, ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੱਬੂ।
ਕਿਹੜੀ ਕਦੋਂ ਬੱਚਾ ਚੱਕਿਆ ਜੀ?
ਇੱਕ ਮਿੰਟ ਦੱਸੋ ਦੋ ਜੀ, ਮੈਡਮ ਜੀ ਦੱਸੋ।
ਬਾਕੀ ਇਸਾਂ ਕੀ ਆ, ਸੁਣੋ, ਅੰਮ੍ਰਿਤਸਰ ਜਿੱਥੇ ਪਰਚਾ ਦਰਜ ਹੋਇਆ ਉਹਨਾਂ ਦੇ ਹਵਾਲੇ ਅਸੀਂ ਕਰ ਦੇਣਾ ਇਹਨਾਂ ਨੂੰ, ਉਹ ਅੱਗੇ ਆਪੇ ਦੱਸਣਗੇ ਤੁਹਾਨੂੰ ਕੀ ਕਾਰਵਾਈ ਆ।
ਠੀਕ ਹੈ ਜੀ।
ਠੀਕ ਹੈ,
ਮੈਡਮ, ਤੁਸੀਂ ਦੱਸੋ ਕਿ ਬੱਚਾ ਕਿੱਥੇ, ਕਿੰਨੇ ਬੱਚੇ?
ਕੀ ਨਾਮ ਹੈ, ਕਿੱਥੇ ਰਹਿੰਦੇ ਹੋ?
ਮੈਂ ਦੱਸ ਦਿੱਤਾ ਹੋਇਆ ਸਰ ਨੂੰ, ਮੈਂ ਕੁਛ ਨਹੀਂ ਬੋਲਣਾ ਚਾਹੁੰਦੀ।
ਦੇਖੋ ਜੀ, ਬੱਚਾ ਮਿਲ ਗਿਆ ਜੀ।
ਸਰ, ਮੈਂ ਬੋਲਤਾ ਤੁਹਾਨੂੰ।
ਠੀਕ ਹੈ, ਲਿਆਓ ਗੱਡੀ ਲਿਆਓ।
ਆਵੇ ਬੱਚਾ ਮੇਰੇ ਕੋਲ।
ਚਲੋ ਪਿੱਛੇ ਪਿੱਛੇ ਕਿਰਾਇਆ ਇੱਕ
ਪਿਛਲੇ ਦਿਨੀ ਸ੍ਰੀ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਤੋਂ ਬੱਚਾ ਚੋਰੀ ਕਰਕੇ ਭੱਜੀ ਔਰਤ ਚੜ੍ਹ ਗਈ ਪੁਲਿਸ ਅੜਿੱਕੇ। ਅੰਮ੍ਰਿਤਸਰ ਤੋਂ ਲੁਧਿਆਣਾ ਬੱਚਾ ਚੋਰੀ ਕਰਕੇ ਲੈ ਕੇ ਆਈ ਔਰਤ ਨੂੰ ਲੁਧਿਆਣਾ ਬਸੰਤ ਚੌਂਕੀ ਦੀ ਪੁਲਿਸ ਨੇ ਕੀਤਾ ਕਾਬੂ। ਸਾਂਝੇ ਆਪਰੇਸ਼ਨ ਦੌਰਾਨ ਔਰਤ ਦਾ ਸਾਥੀ ਵੀ ਚੜ੍ਹਿਆ ਪੁਲਿਸ ਅੜਿੱਕੇ। ਖੁਸ਼ੀ ਦੀ ਗੱਲ ਇਹ ਹੈ ਕਿ ਬੱਚਾ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਹੈ। ਬੱਚੇ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਪਹੁੰਚਾ। ਔਰਤ ਦੇ ਪਤੀ ਨੇ ਦੱਸਿਆ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਮੇਰੀ ਘਰਵਾਲੀ ਨੂੰ ਪਤਾ ਹੋਊਗਾ, ਜਦਕਿ ਦਸ ਦਿਨ ਤੋਂ ਉਸੇ ਔਰਤ ਤੇ ਬੱਚੇ ਨਾਲ ਇਹ ਇਨਸਾਨ ਰਹਿ ਰਿਹਾ ਸੀ। ਲੁਧਿਆਣਾ ਬਸੰਤ ਚੌਂਕੀ ਦੇ ਇੰਚਾਰਜ ਨੇ ਦੱਸਿਆ ਕਿ ਸਾਨੂੰ ਸੂਹ ਮਿਲੀ ਸੀ ਕਿ ਸਾਡੇ ਇਲਾਕੇ ਵਿੱਚ ਇਹ ਔਰਤ ਬੱਚਾ ਚੋਰਨੀ ਰਹਿ ਰਹੀ ਹੈ। ਅਸੀਂ ਸਵੇਰ ਤੋਂ ਹੀ ਇਸ ਔਰਤ ਦੇ ਪਿੱਛੇ ਮਗਰ ਸਾਦੀ ਵਰਦੀ ਵਿੱਚ ਲੱਗੇ ਹੋਏ ਸੀ। ਮਿਹਨਤ ਨੇ ਰੰਗ ਲਿਆਂਦਾ। ਅਸੀਂ ਬੱਚੇ ਨੂੰ ਸਹੀ ਸਲਾਮਤ ਬਰਾਮਦ ਕੀਤਾ ਤੇ ਔਰਤ ਨੂੰ ਅਰੈਸਟ ਕੀਤਾ। ਚੌਂਕੀ ਇੰਚਾਰਜ ਨੇ ਦੱਸਿਆ ਕਿ ਐਫ ਆਈ ਆਰ ਪਹਿਲਾਂ ਹੀ ਦਰਜ ਹੋ ਚੁੱਕੀ ਹੈ। ਪੱਤਰਕਾਰਾਂ ਵੱਲੋਂ ਫਿਰੌਤੀ ਦੀ ਘਟਨਾ ਦਾ ਸਵਾਲ ਪੁੱਛੇ ਜਾਣ ਤੇ ਚੌਂਕੀ ਇੰਚਾਰਜ ਨੇ ਆਖਿਆ ਕਿ ਤਫਤੀਸ਼ ਵਿੱਚ ਸਭ ਕੁਝ ਸਾਹਮਣੇ ਆ ਜਾਵੇਗਾ। ਸੋਸ਼ਲ ਮੀਡੀਆ ਦੀ ਤਾਕਤ ਨੇ ਇੱਕ ਵਾਰੀ ਫਿਰ ਰੰਗ ਲਿਆਂਦਾ। ਦਸ ਅਕਤੂਬਰ ਨੂੰ ਬੀਬੀਸੀ International Radio ਨੇ ਖਬਰ ਚਲਾਈ ਸੀ, ਜਿਸ ਨੂੰ ਸਰੋਤਿਆਂ ਨੇ ਕਾਫੀ ਸ਼ੇਅਰ ਕੀਤਾ ਸੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਇੱਕ ਨਵ ਜੰਮੇ ਬੱਚੇ ਨੂੰ ਆਪਣੀ ਮਾਂ ਨਾਲ ਮਿਲਾਉਣ ਦਾ ਪੁੰਨ ਖੱਟਿਆ। ਆਓ ਦੇਖਦੇ ਹਾਂ ਬੱਚਾ ਚੋਰੀ ਨੂੰ ਅਰੈਸਟ ਵੇਲੇ ਦੀਆਂ ਕੁਝ ਤਸਵੀਰਾਂ।
ਕੀ ਤੇਰਾ?
ਭਾਜੀ, ਮੇਰਾ ਨਾਮ ਬੰਟੀ।
ਕਿੱਥੇ ਰਹਿਣਾ?
ਭਾਜੀ, ਵੈਸੇ ਤਾਂ ਕਲਾਨੌਰ ਦਾ ਰਹਿਣ ਵਾਲਾ ਮੈਂ।
ਤੇ ਜਿਹੜਾ ਤੇਰੇ ਤੇ ਐਲੀਗੇਸ਼ਨ ਲੱਗਾ ਹੈ ਕਿ ਮਤਲਬ ਤੂੰ ਬੱਚਾ ਕਿਡਨੈਪ ਕਰਕੇ ਆਇਆ ਅੰਮ੍ਰਿਤਸਰ ਤੋਂ, ਕੀ ਮਾਮਲਾ ਪੂਰਾ?
ਭਾਜੀ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ, ਮੇਰੀ ਮਿਸਿਸ ਨੂੰ ਪਤਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ।
ਅੱਛਾ, ਤੇਰੀ ਮਿਸਿਸ ਨੇ, ਤੇਰੀ ਮਿਸਿਸ ਨੂੰ ਪਤਾ?
ਭਾਜੀ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਕਿਉਂਕਿ ਮੈਂ ਖਾਣ।
ਤੇ ਉਹ ਜਿਹੜਾ ਬੱਚਾ ਤੇਰੀ ਅ, ਮਿਸਿਸ, ਉਹ ਮਿਸਿਸ ਹੈ ਤੇਰੀ?
ਹਾਂਜੀ।
ਬੱਚਾ ਅ, ਮਤਲਬ ਕਿਹੜਾ ਉਹ?
ਸਿੰਘ ਇੱਕ ਮਿੰਟ ਪਿੱਛੇ।
ਕਿੰਦਾ ਬੱਚਾ ਉਹ ਹੈ?
ਹਾਂਜੀ, ਇਹ ਨਹੀਂ ਜੇ ਮੈਨੂੰ ਗੱਲ ਦਾ ਪਤਾ ਕਿਉਂਕਿ ਮੇਰੀ ਗੱਲ ਸੁਣੋ,
ਫੜ ਲਿਆ, ਫੜ ਲਿਆ।
ਭਾਜੀ, ਇਸ ਗੱਲ ਦਾ ਨਹੀਂ ਜੇ ਮੈਨੂੰ ਪਤਾ, ਸੋ ਮੈਂ ਸੱਚ ਬੋਲ ਰਿਹਾ। ਉਹਨਾਂ ਨੂੰ ਪੁੱਛ ਲਓ, ਕਿਉਂਕਿ ਜਿਹੜੀ ਵੀ ਗੱਲ ਦਾ ਮੈਨੂੰ ਪਤਾ, ਮੈਂ ਤੁਹਾਨੂੰ ਦੱਸਤਾ।
ਬੱਚਾ ਕਿੱਥੇ? ਹੁਣ ਬੱਸ ਚੜ੍ਹ ਕੇ ਅੰਮ੍ਰਿਤਸਰ ਤੋਂ ਆਏ ਹੋ?
ਨਹੀਂ, ਆਪਾਂ ਚਰਚ ਗਏ ਸੀ ਖਾਂਬੜਾ, ਚਰਚ ਗਏ ਸੀ, ਚਰਚ ਗਏ ਸੀ ਖਾਂਬੜਾ।
ਚਰਚ ਗਏ ਸੀ?
ਹਾਂਜੀ।
ਇਹ
ਚਰਚ ਗਏ ਸੀ ਖਾਂਬੜਾ, ਚਰਚ ਗਏ ਸੀ, ਚਰਚ ਗਏ ਸੀ ਖਾਂਬੜਾ।
ਚਰਚ ਗਏ ਸੀ?
ਹਾਂਜੀ।
ਇਹ ਤੁਸੀਂ ਇਹ ਕੰਮ ਕਰਦੇ ਹੋ?
ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ, ਮੇਰੀ ਗੱਲ ਦਾ ਵਾਈਫ ਨੂੰ ਪੁੱਛ ਲਓ। ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਕਿੰਨੇ ਬੰਦੇ ਦਾ ਗੈਂਗ ਹੈ?
ਇਸ ਕੇਸ ਨੂੰ ਹੱਲ ਕਰਕੇ ਪੁਲਿਸ ਨੇ ਆਪਣਾ ਫਰਜ਼ ਵੀ ਪੂਰਾ ਕੀਤਾ ਤੇ ਪੁੰਨ ਵੀ ਖੱਟਿਆ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀ ਦੀ ਜ਼ਬਾਨੀ, ਕਿੰਨੀ ਮੁਸ਼ੱਕਤ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ।
ਮੈਂ ਸ਼ਿੰਗਾਰਾ ਸਿੰਘ ਐਸਆਈ।
ਅਸਲਾ ਜਿਹੜਾ ਫੜੇ ਜੇ, ਕੀ ਮਾਮਲਾ ਜੀ ਪੂਰਾ?
ਅੱਜ ਬੱਚਾ ਗੈਂਗ ਫੜਿਆ ਗਿਆ, ਕਿਹੜੇ ਥਾਣੇ ਵੱਲੋਂ ਸੀ ਪੁਲਿਸ ਆਈ ਸੀ?
ਇਹ ਬਸੰਤ ਪਾਰਕ ਸਾਡੀ ਚੌਂਕੀ ਆ, ਅ, ਸਦਰ ਸਦਰ ਦੀ ਆ।
ਹਾਂਜੀ। ਹਾਂਜੀ।
ਉੱਥੋਂ ਆਈ ਸੀਗਾ, ਉਹ ਪਿੱਛੇ ਲੱਗੀ ਟੀਮ ਉਹਨਾਂ ਦੀ ਤੇ ਉਹਨਾਂ ਨੇ ਇੱਥੇ ਉਹਨਾਂ ਦੇ ਪਿੱਛੇ ਆ ਕੇ ਇੱਥੋਂ ਰਾਉਂਡ ਅਪ ਗੱਡੀ ਕਰ ਲਈ ਆ। ਸਵਿਫਟ ਕਾਰ ਸੀਗਾ ਜਿਹੜੀ ਰਾਉਂਡ ਅਪ ਕੀਤੀ ਆ ਤੇ ਉਹਦੇ ਵਿੱਚ ਇੱਕ ਲੇਡੀ ਸੀਗਾ ਤੇ ਇੱਕ ਆਪਣੇ ਆਦਮੀ ਆ ਨਾਲ ਜਿਹੜਾ, ਉਹਦੀ ਵੀਡੀਓ ਵੀ ਉਦੋਂ ਦੀ ਵਾਇਰਲ ਹੋਈ ਆ ਜਿਹਦੇ ਵਿੱਚ ਉਹ ਦੋਨੇ ਜਣੇ ਆ ਰਹੇ ਆ ਵਿੱਚ। ਉਹ ਬੱਚਾ ਥੋੜੇ ਦਿਨਾਂ ਦਾ, ਤਾਂ ਮੈਨੂੰ ਤਾਂ ਦਸ ਪੰਦਰਾਂ ਦਿਨ ਦਾ।
ਤੇ ਸਰ, ਬੱਚਾ ਸਹੀ ਸਲਾਮਤ ਹੈ?
ਬਿਲਕੁਲ ਠੀਕ ਆ ਬੱਚਾ ਜੀ।
ਸਰ, ਗੱਲ ਕਰੀਏ ਨਾ ਬੱਚਾ ਅ, ਮਤਲਬ ਜਿਵੇਂ ਇੰਚਾਰਜ ਸਾਹਿਬ ਨੇ ਦੱਸਿਆ ਸੀਗਾ ਕਿਡਨੈਪ ਕੀਤਾ ਹੈ। ਇਹ ਸਰ ਮਤਲਬ ਕਿ ਕੋਈ ਡਿਮਾਂਡ ਫਰੋਤੀ ਦੀ ਮੰਗ ਵੀ ਕੀਤੀ ਕਿਸੇ ਪਰਿਵਾਰ ਤੋਂ?
ਇਹਦੇ ਬਾਰੇ ਅਜੇ ਸਾਨੂੰ ਜਾਣਕਾਰੀ ਨਹੀਂ ਹੈਗੀ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂ ਸਾਰਾ।
ਹੂੰ। ਤੇ ਸਰ, ਇਹਨਾਂ ਨੇ ਆਪਣੇ ਕੋਲ ਰੱਖਿਆ ਸੀ, ਅੱਗੇ ਸੇਲ ਕਰਨਾ ਹੈ?
ਨਹੀਂ, ਇਹਨਾਂ ਦੇ ਕੋਲ ਸੀਗਾ ਜੇ, ਉਹ ਤਾਂ ਇਨਵੈਸਟੀਗੇਸ਼ਨ ਸਾਰਾ ਅੱਗੇ ਆ ਜਾਊਗਾ ਨਾ, ਕੱਲ੍ਹ ਨੂੰ ਤੁਹਾਡੇ ਨਿਊਜ਼ ਦੇ ਵਿੱਚ ਆ ਜਾਊਗਾ ਜਿਹੜੀ ਵੀ ਅ, ਇਹਨਾਂ ਨੇ ਕੀਤਾ ਜੋ ਕੰਮ।
Thank you. ਪੂਰਾ ਕਦੋਂ ਦੀ
ਇਹ ਅੰਮ੍ਰਿਤਸਰ ਸਾਹਿਬ ਤੋਂ ਗੁਰੂ ਨਾਨਕ ਹਸਪੀਟਲ ਤੋਂ ਬੱਚੇ ਨੂੰ ਕਿਡਨੈਪ ਕੀਤਾ ਸੀ। ਸਾਡੇ ਏਰੀਆ 'ਚ ਪਤਾ ਲੱਗਾ ਕਿ ਇੱਥੇ ਲੁਕ ਛਿਪ ਕੇ ਰਹਿ ਰਹੀ ਹੈ। ਅਸੀਂ ਸਵੇਰ ਦੇ ਹੀ ਲੱਗੇ ਹੋਏ ਆ ਇਹਦੇ ਮਗਰ, ਹੁਣ ਇਹ ਕਾਬੂ ਆ ਗਈ ਆ। ਮੰਨ ਵੀ ਗਈ ਕਿ ਅਸੀਂ ਚੋਰੀ ਕੀਤਾ, ਕਿਡਨੈਪ ਕੀਤਾ ਅੰਮ੍ਰਿਤਸਰ ਤੋਂ ਪਰਸੋਂ। ਕਦੋਂ ਕੀਤਾ ਸੀ? ਤੇਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ, ਤੇਰਾਂ ਚੌਦਾਂ ਤਰੀਕ ਨੂੰ ਕਿਡਨੈਪ ਕਰਕੇ ਲਿਆਏ ਸੀ ਇਹ। ਇਹ ਉਹਦਾ ਨਾਲ ਇਹ ਬੰਦਾ ਜਿਹੜਾ ਨਾਲ ਹੈਗਾ ਇਹਦੇ। ਮੈਂ ਬਸੰਤ ਚੌਂਕੀ ਇੰਚਾਰਜ ਲੱਗਿਆ ਉੱਥੇ। ਉਹ ਸਾਡੇ ਏਰੀਆ 'ਚ ਲੁਕ ਛਿਪ ਕੇ ਰਹਿ ਰਹੇ ਸੀ। ਉਹਨਾਂ ਨੂੰ ਪਤਾ ਲੱਗਾ ਕਿ ਜਲੰਧਰ ਗਈ ਸੀ, ਪਤਾ ਨਹੀਂ ਕੀ ਕਰਨ ਗਈ ਸੀ।
ਬੱਚਾ ਚੋਰੀ ਕਿੱਥੋਂ ਕੀਤਾ ਸੀ ਇਹਨਾਂ ਨੇ?
ਅੰਮ੍ਰਿਤਸਰ ਅੰਮ੍ਰਿਤਸਰ ਅ, ਗੁਰੂ ਨਾਨਕ ਹਸਪੀਟਲ ਤੋਂ।
ਸਰ, ਕੀ ਗੱਲ ਕੀਤੀ ਜਾਏਗੀ ਇਹਨਾਂ ਨੇ
ਪਰਚਾ ਹੋਇਆ ਹੋਇਆ ਇੱਥੇ।
ਅੱਛਾ, ਹੋਇਆ ਹੈ।
ਕਿਡਨੈਪਿੰਗ ਦਾ ਪਰਚਾ ਹੋਇਆ।
ਕਿਹੜਾ ਮਾਮਲਾ ਜੀ? ਓਕੇ।
ਕਿਡਨੈਪਿੰਗ ਦਾ ਪਰਚਾ ਹੋਇਆ ਇੱਥੇ।
ਬੱਚਾ ਬਰਾਮਦ ਕਰ ਲਿਆ ਜੀ?
ਕਰ ਲਿਆ ਜੀ, ਆਹ ਬੱਚਾ ਦੇਖੋ ਆਹ।
ਕਿੰਨੇ ਕਿੰਨੇ ਦਿਨਾਂ ਬਾਅਦ ਬੱਚਾ ਬਰਾਮਦ ਹੋਇਆ ਜੀ?
ਦਸ ਦਿਨ ਬਾਅਦ, ਦਸ ਦਿਨ ਬਾਅਦ, ਅੱਠ ਜਾਂ ਦਸ ਦਿਨ ਬਾਅਦ।
ਕਰਨਾ ਕੀ ਸੀ, ਪਤਾ ਲੱਗਾ?
ਰੱਖਣਾ ਹੀ ਕਹਿੰਦੇ ਆਪਣੇ ਕੋਲ, ਬੱਚਾ ਨਹੀਂ ਆ।
ਮੈਡਮ, ਤੁਸੀਂ ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੱਬੂ।
ਕਿਹੜੀ ਕਦੋਂ ਬੱਚਾ ਚੱਕਿਆ ਜੀ?
ਇੱਕ ਮਿੰਟ ਦੱਸੋ ਜੀ।
ਬਾਕੀ ਅਸਾਂ ਕੀ ਆ, ਸੁਣੋ, ਅੰਮ੍ਰਿਤਸਰ ਜਿੱਥੇ ਪਰਚਾ ਦਰਜ ਹੋਇਆ ਉਹਨਾਂ ਦੇ ਹਵਾਲੇ ਅਸੀਂ ਕਰ ਦੇਣਾ ਇਹਨਾਂ ਨੂੰ, ਉਹ ਅੱਗੇ ਆਪੇ ਦੱਸਣਗੇ ਤੁਹਾਨੂੰ ਕੀ ਕਾਰਵਾਈ ਹੈ। ਠੀਕ ਹੈ।
ਮੈਡਮ, ਤੁਸੀਂ ਦੱਸੋ ਕਿ ਬੱਚਾ ਕਿੱਥੇ?
ਕੀ ਨਾਮ ਹੈ, ਕਿੱਥੇ ਰਹਿੰਦੇ?
ਮੈਂ ਦੱਸ ਦਿੱਤਾ ਹੋਇਆ ਸਰ ਨੂੰ, ਮੈਂ ਕੁਝ ਨਹੀਂ ਬੋਲਣਾ ਚਾਹੁੰਦੀ।
ਦੇਖੋ ਜੀ, ਬੱਚਾ ਮਿਲ ਗਿਆ ਜੀ।
ਸਰ, ਮੈਂ ਬੋਲਤਾ ਤੁਹਾਨੂੰ।
ਠੀਕ ਹੈ, ਲਿਆਓ ਗੱਡੀ ਲਿਆਓ।
ਆਵੇ ਬੱਚਾ ਮੇਰੇ ਕੋਲ। ਜਾ ਪਰ ਦੱਸੋ।
ਚਲੋ ਪਿੱਛੇ ਪਿੱਛੇ। ਇੱਕ।